ਸਤਿ ਸ਼੍ਰੀ ਅਕਾਲ ਜੀ। ਅਸੀਂ ਨਗਰ ਨਿਗਮ ਬਠਿੰਡਾ ਦੀ ਟੀਮ, ਸਾਡੀ ਟੀਮ ਦੀ ਅਗਵਾਈ ਕਰ ਰਹੇ ਆ ਸੀਐਸਆਈ ਸਾਡੇ ਸਤੀਸ਼ ਕੁਮਾਰ ਜੀ, ਸਾਡੇ ਸਾਰੇ ਸੈਨੇਟਰੀ ਸੁਪਰਵਾਈਜ਼ਰ, ਇੰਸਪੈਕਟਰ ਤੇ ਐਸਬੀਐਮ ਟੀਮ ਹੈ। ਅੱਜ ਦਾ ਜੋ ਆਪਾਂ ਇੱਥੇ ਇਕੱਠੇ ਹੋਏ ਆ, ਇਹਦਾ ਮੁੱਖ ਮੰਤਵ ਇਹ ਹੈ ਕਿ ਜਿਹੜੇ ਸ਼ਹਿਰ ਦੇ ਵੱਖ-ਵੱਖ ਏਰੀਆ ਵਿੱਚ ਗਾਰਬੇਜ ਬਰਨਿੰਗ ਪੁਆਇੰਟਸ ਬਣੇ ਹੋਏ ਹੈ, ਜਿੱਥੇ ਲੋਕਾਂ ਨੇ ਕੂੜਾ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਉਹ ਸਫਾਈ ਥੋੜ੍ਹਾ ਜਿਹਾ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਘੱਟ ਹੋ ਪਾ ਰਹੀ ਹੈ, ਉਹ ਪੁਆਇੰਟਸ ਨੂੰ ਆਪਾਂ ਰਿਮੂਵ ਕਰਕੇ ਉਹਦੀ ਬਿਊਟੀਫਿਕੇਸ਼ਨ ਕਰਨੀ ਹੈ। ਜਿਸ ਤਰ੍ਹਾਂ ਆਹ ਪੁਆਇੰਟ ਹੈ, ਅੱਜ ਇਹ ਅਸੀਂ ਆਪਣੀ ਮਤਲਬ ਹਾਜ਼ਰੀ ਵਿੱਚ ਇਹਨੂੰ ਸਾਫ਼ ਕਰਵਾਇਆ। ਪਹਿਲਾਂ ਬੋਰਡ ਲਗਾ ਦਿੱਤਾ ਹੈ ਜੀ, ਤਾਂ ਕਿ ਪਬਲਿਕ ਨੂੰ ਅਪੀਲ ਕੀਤੀ ਜਾਵੇ, ਰਿਕੁਐਸਟ ਕੀਤੀ ਜਾਵੇ, ਲੋਕ ਇੱਥੇ ਕੂੜਾ ਆਪਣਾ ਨਾ ਸੁੱਟਣ। ਇੱਥੇ ਇੱਕ ਬੈਂਚ ਰੱਖਿਆ ਜਾਊਗਾ, ਬਾਕੀ ਪਲਾਂਟੇਸ਼ਨ ਕਰਵਾਈ ਜਾਊਗੀ ਤਾਂ ਕਿ ਲੋਕ ਅੱਗੇ ਤੋਂ ਇੱਥੇ ਕੂੜਾ ਸੁੱਟਣ ਤੋਂ ਗੁਰੇਜ਼ ਕਰਨ ਤੇ ਸ਼ਹਿਰ ਦਾ ਇਹ ਪੁਆਇੰਟ ਸਾਫ਼ ਰੱਖਿਆ ਜਾ ਸਕੇ। ਤੇ ਇਹ ਡਰਾਈਵ ਅਸੀਂ ਹੋਰ ਬਹੁਤ ਲੋਕੇਸ਼ਨਸ ਤੇ ਚਲਾਵਾਂਗੇ। ਅੱਜ ਤੇ ਕੱਲ੍ਹ 2 ਦਿਨਾਂ ਦੀ ਸਾਡੀ ਇਹ ਡਰਾਈਵ ਹੈ। ਠੀਕ ਹੈ ਸਰ।
ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਅੱਜ ਨਗਰ ਨਿਗਮ ਟੀਮ ਸ਼੍ਰੀ ਸਤੀਸ਼ ਕੁਮਾਰ ਸੀਐਸਆਈ ਦੀ ਅਗਵਾਈ ਦੇ ਵਿੱਚ ਸਾਰੇ ਇੱਥੇ ਪਹੁੰਚੇ ਆ, ਨਾਲ ਮੋਟੀਵੇਟਰਸ ਹੈਗੇ ਆ। ਬੇਅੰਤ ਸਿੰਘ ਨਗਰ, ਇਹ ਅਕਸਰ ਮੈਂ ਇੱਥੋਂ ਟੱਪਦਾ, ਇੱਥੇ ਕੂੜੇ ਦੇ ਢੇਰ ਲੱਗੇ ਹੁੰਦੇ ਆ। ਅੱਜ ਤੁਸੀਂ ਦੇਖ ਰਹੇ ਹੋ ਕਿੰਨੀ ਸਫਾਈ ਹੋ ਗਈ। ਆਪਣਾ ਸਾਰਿਆਂ ਨੇ ਆਪਣਾ ਆਪਣਾ ਯੋਗਦਾਨ ਦਿੱਤਾ ਹੈਗਾ ਤੇ ਮੈਂ ਸ਼ਹਿਰ ਵਾਸੀਆਂ ਨੂੰ, ਖਾਸ ਤੌਰ ਤੇ ਬੇਅੰਤ ਸਿੰਘ ਨਗਰ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਜਗ੍ਹਾ ਤੇ ਕੂੜਾ ਨਾ ਸੁੱਟੋ, ਕਿਉਂਕਿ ਅੱਜ ਇੱਥੇ ਸਫਾਈ ਹੋਈ ਹੈ, ਕਲੀ ਪਾਈ ਹੈ, ਇੱਥੇ ਪਲਾਂਟਸ ਵੀ ਲੱਗਣਗੇ, ਆ ਬੈਨਰ ਵੀ ਲੱਗਿਆ ਹੈਗਾ। ਕਿਉਂਕਿ ਡੰਡੇ ਦੇ ਨਾਲ ਜਾਂ ਕਾਨੂੰਨ ਦੀ ਸਖਤਾਈ ਨਾਲ ਕੋਈ ਫਾਇਦਾ ਨਹੀਂ ਹੈਗਾ। ਜੇ ਦਿਲਾਂ 'ਚ ਭਾਵਨਾ ਪੈਦਾ ਹੋਊਗੀ ਤਾਂ ਹੀ ਜਾ ਕੇ ਸਫਾਈ ਹੋਊਗੀ, ਅਸੀਂ ਸਾਫ਼ ਸੁਥਰਾ ਹੋਵਾਂਗੇ। ਸਾਨੂੰ ਪਤਾ ਵੀ ਸਾਡੇ ਦੇਸ਼ ਦੇ ਵਿੱਚ ਸਫਾਈ ਪ੍ਰੋਪਰ ਨਾ ਹੋਣ ਕਰਕੇ ਲਗਭਗ 10 ਲੱਖ ਕਰੋੜ ਦੀ ਦਵਾਈਆਂ ਖਰਚੀਆਂ ਜਾਂਦੀਆਂ, 10 ਲੱਖ ਕਰੋੜ ਲੋਕੀ ਹਸਪਤਾਲਾਂ ਦੇ ਚਾਰਜਿਸ ਤੇ ਖਰਚ ਕਰਦੇ ਆ। ਜੇ ਅਸੀਂ ਸਾਰੇ ਸਾਫ਼ ਸਫਾਈ ਪ੍ਰਤੀ ਜਾਗਰੂਕ ਹੋਵਾਂਗੇ ਤਾਂ ਖਰਚਾ ਬਚ ਜੂਗਾ, ਇਹ ਪੈਸਾ ਸਾਡੇ ਦੇਸ਼ ਦੇ ਵਿਕਾਸ ਲਈ ਕੰਮ ਆਏਗਾ। ਧੰਨਵਾਦ ਜੀ।